ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। Welcome ਆ ਜੀ ਆਪਣੇ ਨਵੇਂ ਬਲੌਗ 'ਚ। ਤੇ ਅੱਜ ਦੇ ਬਲੌਗ 'ਚ ਤੁਹਾਨੂੰ ਦਿਖਾਉਣੇ ਆ ਆਪਣਾ 5405 CRD ਤੇ KS reaper ਦੀ ਪਰਫਾਰਮੈਂਸ ਵੀ ਕਿੱਦਾਂ ਚੱਲ ਰਿਹਾ ਹੈਗਾ। ਤੇ ਕਈ ਭਰਾਵਾਂ ਦੇ ਮੈਸੇਜ ਆ ਰਹੇ ਸੀਗੇ ਵੀ ਕਿਹੜਾ ਗੇਅਰ ਦੀ ਆਪਾਂ ਸੈਟਿੰਗ ਕਰਾਉਣੇ ਆ, ਵੀ ਉਹ ਗਰਮ ਵੀ ਹੋ ਜਾਂਦੇ ਹੈਗੇ। ਤੇ ਬਾਕੀ ਨਾ ਆਪਣੇ 9-10 ਦਿਨ ਹੋ ਗਏ ਸੀਗੇ, ਤੇ ਬਾਕੀ ਚਲਾ ਕੇ ਗੇਅਰ ਦਾ ਆਪਾਂ ਨੂੰ ਵੀ ਕਲੀਅਰ ਪਤਾ ਲੱਗ ਗਿਆ ਵੀ ਕਿੱਦਾਂ ਗੇਅਰ ਚੱਲ ਰਿਹਾ ਹੈਗਾ। ਤੇ ਬਾਕੀ ਤੁਹਾਨੂੰ ਨਾ ਗੇਅਰ ਨੇੜੇ ਜਾ ਕੇ ਦਿਖਾਉਣੇ ਆਗੇ ਤੁਹਾਨੂੰ। ਆਪਣੇ ਸਾਹਮਣੇ ਉੱਥੇ ਰੀਪਰ ਚੱਲ ਰਿਹਾ ਹੈਗਾ। ਰੀਪਰ ਚੱਲਦੇ ਨੂੰ ਤਾਂ ਹੋ ਗਏ ਕਈ ਸੀਜ਼ਨ, ਜਿਵੇਂ ਤੁਹਾਨੂੰ ਦੱਸਿਆ ਹੈਗਾ। ਤੇ ਬਾਕੀ ਆਪਾਂ ਨੂੰ ਹੁਣ ਪਤਾ ਲੱਗ ਗਿਆ ਗੇਅਰ ਬਾਰੇ ਤੇ ਪੂਲੀਆਂ ਦੀ ਸੈਟਿੰਗ ਕਰੀ ਸੀ ਉਹਦੇ ਬਾਰੇ ਕਲੀਅਰ। ਤੁਹਾਨੂੰ ਨੇੜੇ ਜਾ ਕੇ ਦਿਖਾਉਣੇ ਆਗੇ ਰੀਪਰ ਦੀ ਤੇ ਟਰੈਕਟਰ ਦੀ ਪਰਫਾਰਮੈਂਸ ਕਿੱਦਾਂ ਚੱਲ ਰਿਹਾ ਜੀ। ਬਣੇ ਰਹੋ ਵੀਡੀਓ ਦੇ ਨਾਲ। ਆਜੋ ਜੀ, ਚੱਲਦੇ ਆ ਉੱਥੇ, ਤੁਹਾਨੂੰ ਲਵੇ ਜਾ ਕੇ ਦਿਖਾਉਣੇ ਆਗੇ। ਉਹ ਸਾਹਮਣੇ ਚੱਲ ਰਿਹਾ ਰੀਪਰ। ਹਾਂਜੀ, ਆਹ ਸਾਹਮਣੇ ਚੱਲ ਰਿਹਾ। ਬਾਕੀ ਉੱਥੇ ਹੁਣ ਲਵੇ ਚੱਲਦੇ ਹਾਂ ਆਪਾਂ, ਦਿਖਾਉਣੇ ਆ ਤੁਹਾਨੂੰ ਜਾ ਕੇ ਕਿੱਦਾਂ ਦੀ ਪਰਫਾਰਮੈਂਸ ਆ ਰੀਪਰ ਦੀ ਤੇ ਟਰੈਕਟਰ ਦੀ। ਲਓ ਜੀ, ਆਪਾਂ ਪਹੁੰਚ ਗਏ ਸੀ ਰੀਪਰ ਦੇ ਲਵੇ ਤੇ ਪਾ ਲਈ ਖਾਲੀ ਟਰਾਲੀ। ਹੁਣ ਆਪਾਂ ਵੀ ਪਹਿਲਾਂ ਖਾਲੀ ਚੇਂਜ ਕਰੀ ਆ ਟਰਾਲੀ ਤੇ ਤੁਹਾਨੂੰ ਪਰਫਾਰਮੈਂਸ ਦਿਖਾਉਣੇ ਆਗੇ ਚੱਲਦੇ ਟਰੈਕਟਰ ਦੀ। ਗਰਦਾਂ ਹੀ ਗਰਦਾਂ ਉਡਾਤੀਆਂ। ਇਹਦੀ ਨਾ ਗੇਅਰ ਦੀ ਸੈਟਿੰਗ ਕਰਾਈ ਦੀ ਜਿਹੜੀ ਆ, ਉਹ ਸਾਹਮਣੇ ਉਹ ਗੇਅਰ ਦੀਂਹਦੇ ਹੀ ਆ। ਤੇ ਇਹਦੀ ਜਿਹੜੀ ਪੂਲੀ ਪਾਈ ਹੋਈ ਆ, ਉਹ ਵੀ ਤੁਹਾਨੂੰ ਮੈਂ ਸਾਈਡ ਤੇ ਜਾ ਕੇ ਦੱਸਦਾ। ਪੂਲੀਆਂ ਦੇਖ ਲਓ ਤੁਸੀਂ, ਚੱਕਰ ਬਾਕੀ ਤੁਸੀਂ ਦੇਖ ਸਕਦੇ ਹੋਗੇ, ਐਨ ਆਰਾਮ ਨਾਲ ਟਰੈਕਟਰ ਚੱਲਦਾ। ਤਾਂ ਗਰਦਾਂ ਹੀ ਗਰਦਾਂ ਨੇ ਇੱਕ ਤਾਂ ਜੱਟਾਂ ਦੇ ਪੱਲੇ। ਤੁਸੀਂ ਦੇਖ ਰਹੇ ਹੋ, ਇਹ ਤੀਜੇ ਏ 'ਚ ਚੱਲ ਰਿਹਾ ਹੈਗਾ, ਤੀਜੇ ਏ 'ਚ, ਦੂਜੇ ਏ 'ਚ ਟਰੈਕਟਰ ਐਨ ਆਰਾਮ ਨਾਲ ਚੱਲਦਾ। ਹੁਣ ਸੁੱਕਾ ਲਾਹਣਾ ਦੁਪਹਿਰਾ ਹੋਇਆ ਆ, ਤੀਜੇ 'ਚ ਚੱਲਦਾ, ਤੁਸੀਂ ਤੋਰਾ ਦੇਖ ਸਕਦੇ ਹੋ। ਟਰਾਲੀ 18-20 ਮਿੰਟਾਂ 'ਚ ਫੁੱਲ। ਬਾਕੀ ਤੁਸੀਂ ਚੱਲਦਾ ਟਰੈਕਟਰ ਹੁਣ ਦੇਖ ਹੀ ਸਕਦੇ ਹੋ, ਐਨ ਆਰਾਮ ਨਾਲ, ਆਵਾਜ਼ ਦਾ ਪਤਾ ਨਹੀਂ ਲੱਗਦਾ। ਇਹਨਾਂ ਦਾ ਇੱਕ ਐਂ ਤਾਂ ਖਾਸੀਅਤ ਹੈਗੀ ਆ ਵੀ ਸਾਇਲੈਂਟ ਹੋ ਕੇ ਚੱਲਦੇ ਨੇ ਜਮੀ। ਐਂ ਤਾਂ ਇੱਕ ਨਜ਼ਾਰਾ ਹੈਗਾ ਇਹਨਾਂ ਦਾ ਜੋ ਟਰੈਕਟਰਾਂ ਦਾ, ਵੀ ਚੱਕਰ ਤੋੜੇ ਦੀ ਮੀਟਰ ਤੇ ਪਤਾ ਲੱਗਦਾ ਵੀ ਟਰੈਕਟਰ ਦਬਿਆ ਹੋਇਆ ਮਾੜਾ ਮੋਟਾ, ਨਹੀਂ ਨਹੀਂ ਪਤਾ ਲੱਗਦਾ ਹੈਗਾ। ਰੀਪਰ ਦੀਆਂ ਨੇਰੀਆਂ ਲਿਆਂਦੀਆਂ ਪਈਆਂ ਨੇ, ਖਰੜ ਖਰੜ ਹੀ ਹੁੰਦੀ ਆ। ਜਿਹੜਾ ਉਹ ਉੱਪਰ ਵਾਲਾ ਔਗਰ ਆ, ਔਗਰ ਦੇ ਲਵੋਂ ਦੀ ਲੱਟ ਹੀ ਦਿੱਤਾ, ਹੁਣ ਉਹੀ ਨਿਕਲਦੇ ਆ, ਲਾਟ ਹੀ ਨਿਕਲਦੇ ਇਹਦੇ ਵਿੱਚੋਂ, ਧੂੜਾਂ ਹੀ ਨਿਕਲਦੀਆਂ ਨੇ। ਹੁਣ ਸਾਹਮਣੇ ਤੁਸੀਂ ਪੂਲੀਆਂ ਦੇਖ ਜਾ, ਪੂਲੀਆਂ ਦੇ ਚੱਕਰ ਐਨ ਓਕੇ ਨੇ। ਮਗਰਲੀ ਜਿਹੜੀ ਪੂਲੀ ਆ 11.5 ਦੀ ਆ, ਮੂਹਰਲੀ ਹੈਗੀ ਆ 13 ਦੀ। ਮੇਰਾ ਵੀਰ ਇੱਕ ਕਹਿੰਦਾ ਸੀਗਾ ਵੀ ਐਂ ਕਰਕੇ ਚੱਕਰ ਜੀ ਸੈੱਟ ਨਹੀਂ ਆਉਣੇ, ਚੱਕਰ ਬਾਹਲੇ ਨੇ ਗੇਅਰ ਦੇ, ਫਲਾਨਾ ਨੇ। ਐਨ ਚੱਲ ਰਿਹਾ ਹੈਗਾ, ਸਾਹਮਣੇ ਤੁਸੀਂ ਦੇਖ ਸਕਦੇ ਹੋ, ਤੀਜੇ 'ਚ ਚੱਲਦਾ ਹੁਣ। ਲੈ ਸਾਹਮਣੇ ਤੁਸੀਂ ਐਂ ਦੇਖ, ਆਰਾਮ ਨਾਲ ਚੱਲਦਾ।
ਬਾਕੀ ਪਰਫਾਰਮੈਂਸ ਤੁਸੀਂ ਚੈੱਕ ਕਰ ਹੀ ਸਕਦੇ ਹੋ। ਬਾਕੀ ਇਧਰੋਂ ਗੇੜਾ ਆਉਣੇ ਘੁੰਮ ਕੇ ਤੁਹਾਨੂੰ ਮੀਟਰ ਦਿਖਾਉਣੇ ਆਗੇ ਵੀ ਕੀ ਚੱਕਰ ਤੋੜਦਾ, ਕੀ ਨਹੀਂ ਚੱਕਰ ਤੋੜਦਾ, ਵੀ ਕਿੰਨੇ ਚੱਕਰਾਂ ਤੇ ਚੱਲਦਾ ਹੈਗਾ, ਇਹ ਵੀ ਦਿਖਾਉਣੇ ਤੁਹਾਨੂੰ। ਲਓ ਜੀ, ਚੜ੍ਹ ਗਿਆ ਆਪਾਂ ਉੱਪਰ। ਆ ਮੀਟਰ ਦੇ ਉੱਤੇ ਦਾ ਹੋਇਆ ਪਿਆ 1500 ਚੱਕਰਾਂ ਤੇ ਚੱਲਦਾ ਹੈ ਨਾ। ਐ ਵਧੀਆ ਪਰਫਾਰਮੈਂਸ ਆ ਗਈ, ਭੋਰਾ ਨਹੀਂ ਦਬਦਾ ਹੈਗਾ। ਮੇਰੇ ਵੀਰ ਨੇ ਜਿਹਨੇ ਗੇਅਰ ਸੈੱਟ ਕਰਾਉਣਾ, ਉਹ ਆਪਾਂ ਉੱਥੋਂ ਕਰਾ ਸਕਦਾ, ਜਿੱਥੋਂ ਆਪਾਂ ਨੰਬਰ ਵੀ ਦੇ ਦਾਂਗੇ ਜੇ ਕਿਸੇ ਵੀਰ ਨੇ ਲੈਣਾ ਗਾ। ਗੇਅਰ ਭੋਰਾ ਨਹੀਂ ਗਰਮ ਹੋ ਰਿਹਾ, ਜਿੰਨਾ ਨਾਰਮਲ ਗਰਮ ਹੁੰਦਾ, ਹੱਥ ਲੱਗਦਾ ਐਨ ਪੂਰਾ ਨਾਰਮਲ ਗੇਅਰ, ਮਤਲਬ ਉਨਾ ਕੁ ਗਰਮ ਹੁੰਦਾ ਗਾ। ਪੂਲੀਆਂ ਦੀ ਵੀ ਐਨ ਸੈਟਿੰਗ ਪੂਰੀ ਵਧੀਆ ਹੀ ਆ, ਬਾਬੇ ਦੀ ਕਿਰਪਾ ਨਾਲ ਐਨ ਨਜ਼ਾਰੇ ਨਾਲ ਚੱਲਦਾ। ਤੀਜੇ ਏਜ ਐਨ ਸੁੱਕੇ ਸਾਕੇ ਸੁੱਕਾ ਲਾਹਣ ਦਾ, ਐਤਕੀ ਤਾਂ ਬਾਬੇ ਦੀ ਕਿਰਪਾ ਨਾਲ ਸੁੱਕਾ ਲਾਹਣੀ ਆ, ਐਨ ਚੱਲਦਾ ਪੂਰਾ ਭੱਜਿਆ। ਪਹਿਲੇ 'ਚ ਤਾਂ ਦੂਜੇ 'ਚ ਤਾਂ ਇਹਨਾਂ ਨੇ ਦਬਣੀ ਕੀ ਹੈਗਾ। ਟਰੈਲੀ 18-20 ਮਿੰਟਾਂ 'ਚ ਐਨ ਫੁੱਲ ਹੁੰਦੀ ਆ। ਬਾਕੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਜੀ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦਿਓ। ਬਾਕੀ ਪਰਫਾਰਮੈਂਸ ਤੁਹਾਨੂੰ ਦਿਖਾਈ ਦਿੱਤੀ ਤੇ ਕਮੈਂਟਾਂ 'ਚ ਦੱਸਿਓ ਕਿੱਦਾਂ ਲੱਗ ਰਿਹਾ ਤੁਹਾਨੂੰ ਇਹ ਦੋਨਾਂ ਦਾ ਜੋੜਾ ਚੱਲ ਰਿਹਾ ਰੀਪਰ KS ਦਾ, ਮਤਲਬ John Deere tractor ਦਾ। ਚੱਕਰ ਐ ਵੀ ਆਪਣੇ ਐਨ ਪੂਰੇ ਫੁੱਲ ਕਰੇ ਹੋਏ ਨੇਗੇ, ਜਿਵੇਂ ਬਰਾਬਰ ਦੇ ਗੇਅਰਾਂ ਨਾਲ 17 ਦੀ ਪੂਲੀ ਪਾ ਕੇ ਚੱਕਰ ਘੱਟ ਜਾਂਦੇ ਨੇ, ਘੱਟ ਰਹਿ ਜਾਂਦੇ ਨੇ। ਇਸੇ ਕਰਕੇ ਆਪਾਂ ਗੇਅਰ ਪਟਾ ਕੇ ਇਹਦਾ ਸੈੱਟ ਕਰਾਏ ਸੀ, ਚੱਕਰ ਵਧਾਏ ਸੀਗੇ ਵੀ ਟਰੈਕਟਰ ਐਨ ਆਰਾਮ ਨਾਲ ਚੱਲੀ ਜਾਵੇ, ਬਾਹਲੀ ਰੇਸ ਦੇਣ ਦੀ ਲੋੜ ਨਹੀਂ, ਫਿਰ ਖਰਚਾ ਵਧਾ ਜਾਂਦਾ ਜਾਂ ਬਾਹਲੀ ਰੇਸ ਦਿੰਦੇ ਆਗੇ। ਐਨ ਪੂਰਾ ਵਧੀਆ ਐਨ ਚੱਲ ਰਿਹਾ ਹੈਗਾ, ਐਵਰੇਜ ਵੀ ਸਹੀ ਦੇ ਰਿਹਾ ਹੈਗਾ। ਬਾਕੀ ਤੁਸੀਂ ਚੱਲਦਾ ਦੇਖ ਹੀ ਸਕਦੇ ਹੋਗੇ ਸਾਹਮਣੇ। ਬਾਕੀ ਵੀਡੀਓ ਘੈਂਟ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ।